ਤੇ ਮੈਂ ਬਿਲਕੁਲ ਉਸ ਜਗ੍ਹਾ ਤੇ ਹਾਂ ਜਿੱਥੇ ਬਿਆਸ ਸਤਲੁਜ ਦੇ ਹੜ੍ਹ ਚੜ੍ਹ ਕੇ ਆਏ ਆ। ਤੁਸੀਂ ਸੋਚ ਨਹੀਂ ਸਕਦੇ, ਇਹ ਸਾਰੇ ਰਾਹ ਪੱਟਤੇ ਆ, ਕਿਉਂਕਿ ਪਾਣੀ ਬਿਲਕੁਲ, ਤੁਸੀਂ ਰੇਲਿੰਗ ਜਿਹੜੀ ਹੈ ਇਹ ਹੁਣ ਦਿਸਣ ਲੱਗ ਗਈ ਹੈ, ਪਾਣੀ ਦੇ ਵਿੱਚ ਸੀਗੀ। ਤੇ ਡਰ ਸੀਗਾ ਵੀ ਜੇ ਅੱਗੋਂ ਉੱਥੋਂ ਪੱਤਣ ਦਾ ਤੁਹਾਨੂੰ ਐਂਡ ਦਿਖਾਵਾਂਗੇ, ਜਿਹੜਾ ਇਹ ਬੰਨ੍ਹ ਆ ਕਾਵਾਂ ਵਾਲਾ ਪੱਤਣ, ਜੇ ਉਹ ਟੁੱਟ ਜਾਂਦਾ ਤਾਂ ਇੱਥੋਂ ਫਾਜ਼ਿਲਕਾ ਅੱਧਾ ਡਿਸਟ੍ਰਿਕਟ ਡੁੱਬ ਸਕਦਾ ਗਾ।
ਤੇ ਇਹ ਬਾਈ ਸਾਡੇ ਆਏ ਆ ਜੀ ਜੈਂਤਪੁਰ ਦਿੱਲੀ ਤੋਂ, ਬਦਰਪੁਰ ਤੋਂ ਸੇਵਾ ਲੈ ਕੇ ਆਏ ਆ, ਕੁਝ ਕੱਪੜੇ ਵਗੈਰਾ, ਕੰਬਲ ਵਗੈਰਾ।
ਮੈਂ ਅੱਗੇ ਆ ਪੁਲ ਟੁੱਟਿਆ ਹੋਇਆ, ਇਹ ਪੂਰਾ ਰਿਸਕ ਆ ਵਿੱਚ ਡਿੱਗਣ ਦਾ, ਤੇ ਪਾਣੀ ਕਿਉਂਕਿ ਇਹਦੇ ਉੱਪਰ ਦੀ ਚੱਲਦਾ ਰਿਹਾ।
ਨਹੀਂ, ਅਸੀਂ ਦਿੱਲੀ ਤੋਂ ਹੀ ਆਏ ਹਾਂ ਸਿੱਧਾ ਜੀ। ਹਾਂ, ਅਸੀਂ ਤਿੰਨ ਟਰਾਲੇ ਭਰ ਕੇ ਲਿਆਏ ਸੀ ਜੀ ਉੱਥੋਂ। ਹਾਂਜੀ, ਟਰੈਕਟਰ ਟਰਾਲੇ ਜੀ।
ਇਹ ਹੈ ਫਾਜ਼ਿਲਕਾ ਦਾ ਕਾਵਾਂ ਵਾਲਾ ਪੱਤਣ, ਜੋ ਸਤਲੁਜ ਦਰਿਆ ਦੇ ਉੱਪਰ ਹੈ। ਫਾਜ਼ਿਲਕਾ ਦੇ ਬਾਰਡਰ ਤੇ ਜ਼ੀਰੋ ਲਾਈਨ ਤੇ ਵਸਦੇ ਪਿੰਡਾਂ ਨੂੰ ਇਹ ਕਾਵਾਂ ਵਾਲੇ ਪੱਤਣ ਤੇ ਬਣਿਆ ਹੋਇਆ ਪੁਲ ਹੀ ਜੋੜਦਾ ਹੈ। ਜੇ ਇਹ ਟੁੱਟ ਜਾਵੇ ਤਾਂ ਇਹਨਾਂ ਪਿੰਡਾਂ ਨਾਲ ਆਖਰੀ ਸੰਪਰਕ ਟੁੱਟ ਜਾਂਦਾ ਹੈ। ਆਓ ਦੇਖਦੇ ਹਾਂ ਇੱਥੋਂ ਦੇ ਜ਼ਮੀਨੀ ਹਾਲਾਤ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਦੋਸਤ Deep Batth Fazilka ਤੋਂ, ਤੇ ਇਸ ਵੇਲੇ ਸ਼ਾਮ ਦੇ 5 ਵੱਜਣ ਵਾਲੇ ਆ ਤੇ ਮੈਂ ਬਿਲਕੁਲ ਉਸ ਜਗ੍ਹਾ ਤੇ ਆ ਜਿੱਥੇ ਬਿਆਸ ਸਤਲੁਜ ਦੇ ਹੜ੍ਹ ਚੜ੍ਹ ਕੇ ਆਏ ਆ। ਸਤਲੁਜ ਦੇ ਕਹਿ ਸਕਦੇ ਹੋ, ਬਿਆਸ ਤਾਂ ਪਿੱਛੇ ਹਰੀਕਿਆ ਤੋਂ ਸਤਲੁਜ ਦੇ ਵਿੱਚ ਹੀ ਮਰਜ ਹੋ ਜਾਂਦਾ ਗਾ। ਤੇ ਇਹ ਫਾਜ਼ਿਲਕਾ ਦਾ ਉਹ ਪੱਤਣ ਆ ਜਿਹੜਾ ਖਬਰਾਂ ਦੇ ਵਿੱਚ ਰਿਹਾ ਗਾ, ਕਾਵਾਂ ਵਾਲਾ ਪੱਤਣ। ਤੇ ਹੁਣ ਇੱਥੋਂ ਦੇ ਗਰਾਊਂਡ ਦੇ ਕੀ ਹਾਲਾਤ ਨੇ, ਉਹ ਤੁਹਾਨੂੰ ਦਿਖਾਉਣੇ ਆ। ਜਿਵੇਂ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਹਾਲੇ ਵੀ ਪਾਣੀ ਆ ਜਿਹੜਾ ਉਹ ਸਤਲੁਜ ਦਾ ਪੂਰੇ ਫਲੋ ਦੇ ਵਿੱਚ ਆ ਰਿਹਾ। ਹਾਲਾਂਕਿ 15-20 ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਪਾਣੀ ਦੀ ਉਚਾਈ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀ ਤੇ ਪਾਣੀ ਇਸ ਪੁਲ ਦੇ ਉੱਪਰ ਦੀ ਜਾ ਰਿਹਾ ਸੀਗਾ। ਇਸ ਪੁਲ ਦੇ ਲਗਭਗ 2 ਤੋਂ 3 ਫੁੱਟ, ਯਾਨੀ ਕਿ ਜਿੰਨੀ ਰੇਲਿੰਗ ਆ ਨਾ ਸਾਰੀ ਦੀ ਸਾਰੀ, ਇਹ ਪਾਣੀ ਦੇ ਵਿੱਚ ਸੀ। ਇੱਧਰੋਂ ਦਿਖਾ ਦੇ, ਉੱਧਰੋਂ ਹਾਲੇ ਵੀ ਜਿਹੜੀ ਰਾਹਤ ਸਮੱਗਰੀ ਵੰਡ ਕੇ ਟਰਾਲੀਆਂ ਆ ਰਹੀਆਂ ਨੇ ਬਾਰਡਰ ਦੇ ਪਿੰਡਾਂ ਤੋਂ, ਤੇ ਇਹ ਅੱਗੇ ਬਿਲਕੁਲ ਜ਼ੀਰੋ ਲਾਈਨ ਤੇ ਜਾ ਰਹੇ ਨੇ। ਉੱਥੇ ਜਾ ਕੇ ਇਹ ਰਾਹਤ ਸਮੱਗਰੀ ਵੰਡੀ ਜਾ ਰਹੀ ਆ। ਪੂਰੇ ਜ਼ੋਰਾਂ ਤੇ ਕੰਮ ਚੱਲ ਰਿਹਾ। ਇੱਥੋਂ ਤੁਸੀਂ 1 ਘੰਟਾ ਖੜੋਗੇ ਤਾਂ ਕਈ ਟਰੈਕਟਰ ਟਰਾਲੀਆਂ ਇੱਧਰੋਂ ਭਰ ਕੇ ਆ ਰਹੀਆਂ ਨੇ ਤੇ ਖਾਲੀ ਹੋ ਕੇ ਜਾ ਰਹੀਆਂ ਨੇ, ਤੇ ਰਾਹਤ ਸਮੱਗਰੀ ਇੱਥੇ ਪਹੁੰਚ ਰਹੀ ਆ। ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ ਕਿ ਕੈਂਪ ਦੇ ਵਿੱਚ ਉੱਥੋਂ ਲੋਡ ਕਰਕੇ ਕਿੱਟਾਂ ਅੱਗੇ ਲੋੜਵੰਦ ਪਰਿਵਾਰਾਂ ਨੂੰ ਪਹੁੰਚਾਈਆਂ ਜਾ ਰਹੀਆਂ ਨੇ। ਤਾਂ ਇਸ ਪਾਸੇ ਤੁਸੀਂ ਦੇਖ ਲਓ, ਇਹ ਇੱਥੋਂ ਦੇ ਹਾਲਾਤ ਨੇ ਕਿ ਇੱਥੋਂ ਪਾਣੀ ਇੰਨੀ ਸਪੀਡ ਨਾਲ ਲੰਘ ਰਿਹਾ ਸੀ, ਤੁਸੀਂ ਸੋਚ ਨਹੀਂ ਸਕਦੇ। ਇਹ ਸਾਰੇ ਰਾਹ ਪੱਟਤੇ ਆ, ਕਿਉਂਕਿ ਪਾਣੀ ਬਿਲਕੁਲ, ਤੁਸੀਂ ਰੇਲਿੰਗ ਜਿਹੜੀ ਹੈ ਇਹ ਹੁਣ ਦਿਸਣ ਲੱਗ ਗਈ ਹੈ, ਪਾਣੀ ਦੇ ਵਿੱਚ ਸੀਗੀ। ਤੇ ਡਰ ਸੀਗਾ ਵੀ ਜੇ ਅੱਗੋਂ ਉੱਥੋਂ ਪੱਤਣ ਦਾ ਤੁਹਾਨੂੰ ਐਂਡ ਦਿਖਾਵਾਂਗੇ, ਜਿਹੜਾ ਇਹ ਬੰਨ੍ਹ ਆ ਕਾਵਾਂ ਵਾਲਾ ਪੱਤਣ, ਜੇ ਉਹ ਟੁੱਟ ਜਾਂਦਾ ਤਾਂ ਇੱਥੋਂ ਫਾਜ਼ਿਲਕਾ ਅੱਧਾ ਡਿਸਟ੍ਰਿਕਟ ਡੁੱਬ ਸਕਦਾ ਗਾ। ਉਹ ਤੁਹਾਨੂੰ ਪੂਰਾ ਕਿਨਾਰਾ ਅੱਗੇ ਦਿਖਾਵਾਂਗੇ। ਹੁਣ ਇੱਥੋਂ ਸਿਕਿਉਰਿਟੀ ਵਗੈਰਾ ਕਾਫੀ ਘਟ ਚੁੱਕੀ ਆ। ਆ ਜਾਓ, ਅੱਗੇ ਅੱਗੇ ਦਿਖਾਉਣੇ ਆ ਤੁਹਾਨੂੰ। ਇੱਧਰ ਵੀ ਦਿਖਾ ਦਿਓ, ਪਾਣੀ ਦਾ ਫਲੋ ਦਿਖਾ ਦੇ ਨੇੜੇ ਕਰਕੇ ਤੇ ਪਾਣੀ ਦੀ ਸਪੀਡ ਹਾਲੇ ਵੀ ਬਹੁਤ ਆ। ਤੇ ਇਹ ਪਿਛਲੇ ਹਫਤੇ ਘਟਿਆ ਵੀ ਸੀ ਪਾਣੀ, ਪਰ ਹੁਣ ਫਿਰ 1 ਤੋਂ 1.5 ਫੁੱਟ ਜਾਂ 2 ਫੁੱਟ ਪਾਣੀ ਵਧਿਆ, ਕਿਉਂਕਿ ਹਰੀਕੇ ਤੋਂ 25 ਤੋਂ ਲੈ ਕੇ 30,000 ਕਿਊਸਕ ਪਾਣੀ ਦੁਬਾਰਾ ਛੱਡਿਆ ਗਿਆ ਹੈਗਾ, ਜਿਹਦੇ ਕਰਕੇ ਪਾਣੀ ਦਾ ਲੈਵਲ ਬਹੁਤ ਵੱਧ ਗਿਆ ਹੈਗਾ। ਇਹ ਵੀ ਮੇਰੇ ਖਿਆਲ ਰਾਹਤ ਸਮੱਗਰੀ ਹੈ। ਇਹ ਵੀ ਇੱਕ ਤਰ੍ਹਾਂ ਨਾਲ ਸਮਾਨ ਲੈ ਕੇ ਜਾ ਰਹੇ ਆ, ਵਿੱਚ ਗੱਦੇ ਰੱਖੇ ਹੋਏ ਆ, ਸ਼ਾਇਦ ਕਿਸੇ ਦਾ ਜਾਂ ਤਾਂ ਪਰਸਨਲ ਆ ਜਾਂ ਇਹ ਵੰਡ ਕੇ ਆ ਰਹੇ ਆ। ਤੇ ਉਸ ਤੋਂ ਅੱਗੇ ਟਰੈਕਟਰ ਟਰਾਲੀਆਂ, ਮੈਂ ਤੁਹਾਨੂੰ ਜਿਵੇਂ ਕਿਹਾ ਸੀ ਵੀ ਇੱਥੇ ਤੁਸੀਂ 1 ਘੰਟਾ ਖੜੋਗੇ ਨਾ ਤਾਂ ਤੁਹਾਨੂੰ ਇੱਥੇ ਦਰਜਨਾਂ ਟਰੈਕਟਰ ਟਰਾਲੀਆਂ ਲੰਘਦੇ ਦਿਸਣਗੇ, ਜਿਹੜੇ ਆਪਦੇ ਤੌਰ ਤੇ ਲੋਕ ਆ ਰਹੇ ਆ ਵੱਖੋ ਵੱਖ ਸਟੇਟਾਂ ਤੋਂ, ਭਾਵੇਂ ਉਹ ਹਰਿਆਣਾ, ਰਾਜਸਥਾਨ ਆ, ਕਿਉਂਕਿ ਇੱਥੋਂ ਰਾਜਸਥਾਨ ਹਰਿਆਣਾ ਨੇੜੇ ਆ, ਰਾਜਸਥਾਨ ਤਾਂ ਖਾਸ ਕਰਕੇ ਆ ਰਿਹਾ ਹੈਗਾ, ਤੇ ਜਾਂ ਫਿਰ ਪਿਛਲੇ ਪਿੰਡਾਂ ਵਾਲੇ ਜਿਹੜੇ ਪਿਛਲੇ ਜ਼ਿਲ੍ਹੇ ਆ, ਮੁਕਤਸਰ ਆ, ਫਰੀਦਕੋਟ ਆ, ਮਾਨਸਾ, ਮੋਗਾ, ਇੱਥੋਂ ਵੀ ਵੱਡੇ ਪੱਧਰ ਤੇ ਰਾਹਤ ਭੇਜੀ ਜਾ ਰਹੀ ਹੈ ਇਹਨਾਂ ਪਿੰਡਾਂ ਵਾਸਤੇ, ਕਿਉਂਕਿ ਅਸਲੀ ਜਿਹੜੀ ਇੱਥੋਂ ਦੀ ਜੰਗ ਆ, ਲੋੜਾਂ ਨੇ ਹੁਣ ਸ਼ੁਰੂ ਹੋਈਆਂ ਨੇ। ਇੱਧਰ ਵੀਰ ਆ ਰਹੇ ਆ ਉੱਥੇ ਰਾਹਤ ਸਮੱਗਰੀ ਵੰਡ ਕੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਉੱਥੋਂ ਇਹ ਕਿਹੜੇ ਪਿੰਡਾਂ ਤੋਂ ਆ ਰਹੇ ਆ। ਆਵਾਜ਼ ਆ ਰਹੀ ਹੈ? ਸਤਿ ਸ੍ਰੀ ਅਕਾਲ ਵੀਰੇ। ਹਾਂ ਵੀਰੇ, ਕਿਹੜੇ ਪਿੰਡ ਤੋਂ ਤੁਸੀਂ?
ਉਹ ਉਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਪਤਾ ਹੈ।
ਬੋਲੋ, ਆਪਦੇ ਬਾਰੇ ਦੱਸੋ ਨਾ ਜੀ।
ਦੱਸ ਦਿਓ, ਦੱਸ ਦਿਓ ਜਿਹੜਾ
ਬਾਈ ਜੀ, ਨਾਮ ਰਾਜ ਸਿੰਘ ਹੈ ਜੀ ਮੇਰਾ, ਪਿੰਡ ਮੌਜਮ ਹੈ ਜੀ। ਤੇ ਇਹ ਬਾਈ ਸਾਡੇ ਆਏ ਆ ਜੀ ਜੈਂਤਪੁਰ ਦਿੱਲੀ ਤੋਂ, ਬਦਰਪੁਰ ਤੋਂ ਸੇਵਾ ਲੈ ਕੇ ਆਏ ਆ, ਕੁਝ ਕੱਪੜੇ ਵਗੈਰਾ, ਕੰਬਲ ਵਗੈਰਾ।
ਸਾਈਡ ਤੇ ਕਰ ਲਈਏ?
ਹਾਂਜੀ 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 ਹਾਂਜੀ।
ਪਿੱਛੇ ਨਾ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਆ, ਤੇ ਉਹਦੇ ਕਰਕੇ ਇਹਨਾਂ ਤੋਂ ਮੈਂ ਪੁੱਛਣਾ ਸੀਗਾ ਬਾਈ ਉਹਨਾਂ ਤੋਂ ਵੀ ਕਿੱਥੋਂ ਆਏ ਆ, ਇਸ ਕਰਕੇ ਥੋੜਾ ਜਿਹਾ ਅੱਗੇ ਸਾਈਡ ਤੇ ਕਰਨਗੇ ਤੇ ਉੱਥੇ ਜਾ ਕੇ ਬਾਈਆਂ ਤੋਂ ਪੁੱਛਦੇ ਆ ਵੀ ਕਿਹੜੇ ਪਿੰਡਾਂ 'ਚ ਇਹ ਸੇਵਾ ਕਰਕੇ ਆਏ। ਗਰਾਊਂਡ ਲੈਵਲ ਤੋਂ ਪੂਰਾ ਆਪਾਂ ਦਿਖਾ ਰਹੇ ਆ ਵੀ ਗਰਾਊਂਡ ਤੋਂ ਤੁਸੀਂ ਆ ਦੇਖ ਸਕਦੇ ਹੋ, ਇੱਕ ਟਰਾਲੀ ਹੋਰ ਪਿੱਛੇ ਆ, ਇਸੇ ਤਰ੍ਹਾਂ ਤਿੰਨ ਚਾਰ ਟਰਾਲੀਆਂ ਇਹ ਇਕੱਠੀਆਂ ਪਿੱਛੇ ਸੇਵਾ ਵੰਡ ਕੇ ਆ ਰਹੀਆਂ ਨੇ, ਕਿਉਂਕਿ ਹਾਲੇ ਇਹਨਾਂ ਪਿੰਡਾਂ ਨੂੰ ਅਗਲੇ 6 ਮਹੀਨੇ ਤੱਕ ਬਹੁਤ ਸਪੋਰਟ ਦੀ ਲੋੜ ਆ। ਉੱਥੇ ਹਾਲਾਤ ਬਹੁਤ ਖਰਾਬ ਨੇ।
ਤੇ ਇਸੇ ਕਰਕੇ ਲਗਾਤਾਰ ਸੇਵਾ ਉੱਥੇ ਪਹੁੰਚਾਈ ਜਾ ਰਹੀ ਹੈ। ਆਪਾਂ ਅੱਗੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪੁਲ ਬਹੁਤ ਹੀ ਭੀੜਾ ਹੈਗਾ ਬਈ। ਦੇਖ ਸਕਦੇ ਹੋ ਵੀ ਪੁਲ ਮਸਾਂ ਹੀ ਇੱਕ ਗੱਡੀ ਜਾਂ ਇੱਕ ਟਰੈਕਟਰ ਟਰਾਲੀ ਲੰਘਦੇ, ਇੱਕ ਮੋਟਰਸਾਈਕਲ ਜ਼ਰੂਰ ਵੱਧ ਤੋਂ ਵੱਧ ਸਾਈਡ ਤੋਂ ਪਾਸ ਹੋ ਸਕਦਾ, ਉਹ ਵੀ ਜਿੱਥੋਂ ਐ ਅੱਗੇ ਆ ਪੁਲ ਟੁੱਟਿਆ ਹੋਇਆ, ਇਹ ਪੂਰਾ ਰਿਸਕ ਆ ਵਿੱਚ ਡਿੱਗਣ ਦਾ। ਤੇ ਪਾਣੀ ਕਿਉਂਕਿ ਇਹਦੇ ਉੱਪਰ ਦੀ ਚੱਲਦਾ ਰਿਹਾ ਤੇ ਇਹ ਉਹਦੇ ਕਰਕੇ ਹੀ ਇਹ ਸਾਰੇ ਦਾ ਸਾਰਾ ਇੱਥੋਂ ਇਹਦੀ ਰੇਲਿੰਗ ਆ ਜਿਹੜੀ ਟੁੱਟ ਗਈ ਆ, ਤਾਂ 2-3 ਫੁੱਟ ਇਹਦੇ ਉੱਪਰ ਦੀ ਵੀ ਚੱਲਦਾ ਰਿਹਾ ਇੱਥੇ ਪਾਣੀ। ਤੇ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ, ਟਰੈਕਟਰ ਟਰਾਲੀ ਰੁਕ ਗਏ ਆ ਤੇ ਵੀਰਾਂ ਨੂੰ ਪੁੱਛਦੇ ਆ। ਤਾਂ ਦੋਸਤੋ, ਜਿਵੇਂ ਆਪਾਂ ਇਹਨਾਂ ਨਾਲ ਬਾਈ ਜੀ ਉਹਨਾਂ ਨਾਲ ਗੱਲ ਕਰਨ ਲੱਗੇ ਸੀ, ਕਿਉਂਕਿ ਪੁਲ ਦੇ ਉੱਪਰ ਜਗ੍ਹਾ ਕਾਫੀ ਤੰਗ ਆ, ਮਸਾਂ ਹੀ ਇੱਕ ਟਰੈਕਟਰ ਟਰਾਲੀ ਲੰਘਦਾ ਉੱਥੋਂ। ਤੇ ਇਹਨਾਂ ਤੋਂ ਪੁੱਛਦੇ ਆ ਕਿੱਥੋਂ ਸੇਵਾ ਲੈ ਕੇ ਆਏ ਨੇ, ਕਿਹੜੇ ਪਿੰਡਾਂ ਤੋਂ ਨੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਹਰਜੀਤ ਸਿੰਘ ਹੈ ਜੀ।
ਤੇ ਇਹ ਕਿੱਥੋਂ ਆਏ ਨੇ?
ਅਸੀਂ ਇਹ ਪੂਰਾ ਜੋ ਸਾਡਾ ਜੱਥਾ ਹੈ, ਇਹ ਜੈਤਪੁਰ ਪਿੰਡ ਨਵੀਂ ਦਿੱਲੀ 44 ਤੋਂ ਆਏ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਪਹਿਲੇ ਦਿਨ ਆਏ?
ਨਹੀਂ, ਸਾਨੂੰ ਇੱਥੇ ਘੱਟੋ ਘੱਟ 3-4 ਦਿਨ ਹੋ ਗਏ। ਪਹਿਲਾਂ ਅਸੀਂ ਇੱਥੇ ਆਉਣ ਤੋਂ ਬਾਅਦ ਇੱਥੇ ਹਾਲਾਤ ਦਾ ਜਾਇਜ਼ਾ ਲਿਆ, ਕਿਉਂਕਿ ਸਾਨੂੰ ਇੱਥੇ ਕੁਝ ਵੀਡੀਓ ਦੇਖਣ ਨੂੰ ਮਿਲ ਰਿਹਾ ਸੀ ਕਿ ਜਿਨ੍ਹਾਂ ਕੋਲ ਰਸਦ ਪਹੁੰਚ ਗਿਆ ਉਹ ਮੁੜ ਮੁੜ ਕੇ ਦੁਬਾਰਾ ਜਿਹੜੀ ਸੰਗਤ ਇੱਥੇ ਰਾਸ਼ਨ ਪਾਣੀ ਲੈ ਕੇ ਆ ਰਹੀ ਹੈ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਨੇ। ਤੇ ਅਸੀਂ ਇੱਥੋਂ ਦੇ ਜਿਹੜੇ ਲੋਕਲ ਲੋਕ ਸੀਗੇ ਉਹਨਾਂ ਨਾਲ ਮਿਲ ਕੇ ਇੱਥੋਂ ਹਾਲਾਤ ਦਾ ਜਾਇਜ਼ਾ ਲਿਆ, ਗਰਾਊਂਡ 'ਤੇ ਜਾ ਕੇ ਦੇਖਿਆ। ਫਿਰ ਅਸੀਂ ਉਹਨਾਂ ਦੀ ਇੱਕ ਲਿਸਟ ਤਿਆਰ ਕੀਤੀ। ਲਿਸਟ ਤਿਆਰ ਕਰਨ ਤੋਂ ਬਾਅਦ ਸਰਪੰਚਾਂ ਨਾਲ ਮੁਲਾਕਾਤ ਕਰਕੇ ਤੇ ਜਿਹੜੇ ਲੋੜਵੰਦ ਪਰਿਵਾਰ ਸੀਗੇ ਉਹਨਾਂ ਦੇ ਘਰ ਘਰ ਜਾ ਕੇ ਸਾਡੇ ਜਿੰਨੇ ਵੀ ਇਹ ਨੌਜਵਾਨ ਮੁੰਡੇ ਖੜ੍ਹੇ ਨੇ, ਇਹਨਾਂ ਦੇ ਘਰ ਘਰ ਜਾ ਕੇ ਉਹਨਾਂ ਗਰੀਬਾਂ ਨੂੰ ਰਾਸ਼ਨ ਪਾਣੀ ਦਿੱਤਾ ਜੀ। ਹਾਂਜੀ।
ਇਹ ਤੁਸੀਂ ਆਪਦਾ ਜਿਹੜਾ ਪਿੱਛੇ ਕੋਈ ਬੇਸ ਕੈਂਪ ਹੈਗਾ ਜਿੱਥੇ ਸਮੱਗਰੀ ਤੁਹਾਡੀ ਰਾਹਤ ਸਮੱਗਰੀ ਆਏ, ਉੱਥੋਂ ਲਿਆ ਰਹੇ ਹੋ, ਕਿੱਥੋਂ ਲਿਆ ਰਹੇ ਹੋ?
ਨਹੀਂ, ਅਸੀਂ ਦਿੱਲੀ ਤੋਂ ਹੀ ਆਏ ਹਾਂ ਸਿੱਧਾ ਜੀ।
ਗੱਡੀ ਤੇ ਆ ਰਹੇ ਹੋ ਉੱਥੋਂ?
ਅਸੀਂ ਤਿੰਨ ਟਰਾਲੇ ਭਰ ਕੇ ਲਿਆਏ ਸੀ ਜੀ ਉੱਥੋਂ।
ਟਰੈਕਟਰ ਟਰਾਲੀ ਹੈ?
ਹਾਂਜੀ, ਟਰੈਕਟਰ ਟਰਾਲੇ ਜੀ।
ਤੇ ਉੱਥੋਂ ਕਿੰਨਾ ਟਾਈਮ ਲੱਗਿਆ ਆਉਣ ਨੂੰ?
ਦੇਖੋ ਜੀ, 500 ਕਿਲੋਮੀਟਰ ਹੈਗਾ ਆ, ਤੁਸੀਂ ਹਿਸਾਬ ਲਾ ਸਕਦੇ ਹੋ, ਅਸੀਂ 24 ਘੰਟੇ ਲੱਗ ਗਏ ਸਾਨੂੰ, ਕਿਉਂਕਿ ਰਸਤੇ ਵਿੱਚ ਟਰੈਕਟਰਾਂ ਨੂੰ ਵਿਸ਼ਰਾਮ ਵੀ ਦੇਣਾ ਸੀਗਾ, ਨਾਲ ਚਾਹ ਪਾਣੀ ਵੀ ਛਕਣਾ ਸੀ, ਆਪ ਵੀ ਵਿਸ਼ਰਾਮ ਕਰਨਾ ਸੀ, ਡਰਾਈਵਰਾਂ ਨੂੰ ਵੀ ਥੋੜ੍ਹਾ ਰੈਸਟ ਤਾਂ ਚਾਹੀਦਾ ਸੀਗਾ।
ਤੇ ਅੱਗੋਂ ਕਿਸ ਤਰ੍ਹਾਂ ਦੀ ਇਹ ਰਾਹਤ ਸਮੱਗਰੀ, ਕੀ ਕੀ ਸਮਾਨ ਲੈ ਕੇ?
ਇਹਦੇ ਵਿੱਚ ਜਿਹੜੇ ਆਪਣੇ ਰੋਜ਼ ਦੇ ਵਰਤਣ ਵਾਲੇ ਸਮਾਨ, ਘਰੇਲੂ ਕਿਚਨ ਦੇ ਸਮਾਨ ਉਹ ਹੈ, ਕੁਛ ਕੱਪੜੇ ਲੇਡੀ ਸੂਟ ਸੀਗੇ, ਬੱਚਿਆਂ ਦੇ ਜੈਂਟਸ ਸੂਟ ਅਤੇ ਕੁਛ ਲੇਡੀਜ਼ ਦੇ ਜਿਹੜੇ ਸਮਾਨ ਹੁੰਦੇ ਆ ਉਹ ਸੀਗੇ, ਬੱਚਿਆਂ ਦੇ ਡਾਈਪਰ ਵਗੈਰਾ।
ਜਿਹੜਾ ਬੇਸਿਕ ਸਮਾਨ ਆ ਉਹ ਸਾਰਾ ਹੀ ਤੁਸੀਂ ਲੈ ਕੇ ਆਏ?
ਹਾਂਜੀ। ਰੋਜ਼ ਦਾ ਵਰਤੋਂ ਜਿਹੜਾ ਹੁੰਦਾ।
ਅੱਗੇ ਕੀ ਤੁਹਾਡਾ ਪਲਾਨ ਆ ਵੀ ਅੱਗੇ ਵੀ ਸੇਵਾ ਆਉਂਦੀ ਰਹੂ ਦਿੱਲੀ ਤੋਂ ਇਹ?
ਹਾਂ, ਦੇਖੋ, ਲਗਾਤਾਰ ਦਿੱਲੀ ਤੋਂ ਸੇਵਾ ਆਈ ਦੀ ਹੈ ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਇੱਥੇ ਵੀਰ ਆ ਰਹੇ ਨੇ ਰਸਦ ਲੈ ਕੇ, ਪਹਿਲਾਂ ਉਹ ਇੱਥੇ ਨਾ ਹਾਲਾਤ ਦਾ ਜਾਇਜ਼ਾ ਲੈਣ, ਤੇ ਉਸ ਤੋਂ ਬਾਅਦ ਇੱਥੇ ਰਸਦ ਵੰਡਣ। ਲੇਕਿਨ ਇੱਥੇ ਜਿਹੜੀ ਹੁਣ ਲੋੜ ਹੈ ਨਾ, ਉਹ ਪਸ਼ੂਆਂ ਲਈ ਬਹੁਤ ਜ਼ਿਆਦਾ ਲੋੜ ਹੈ, ਠੀਕ ਹੈ ਨਾ, ਤੇ ਉਹ ਪਸ਼ੂਆਂ ਵਾਸਤੇ ਚਾਰਾ ਵਗੈਰਾ ਲੈ ਕੇ ਇੱਥੇ ਆਉਣ।
ਕੀ ਲੱਗਦਾ ਕਿੰਨੇ ਕੁ ਟਾਈਮ ਤੱਕ ਇੱਥੇ ਹਾਲਾਤ, ਜਿਵੇਂ ਤੁਸੀਂ ਦੇਖ ਕੇ ਆਏ ਹੋ, ਕਦੋਂ ਤੱਕ ਇੱਥੇ ਮਦਦ ਚੱਲਦੀ ਰਹੂ?
ਦੇਖੋ, ਜਿੱਦਾਂ ਹਰ ਇੱਕ ਕਮਿਊਨਿਟੀ ਨੇ ਇੱਥੇ ਹੈਲਪ ਕੀਤੀ ਹੈ ਪੰਜਾਬ ਦੀ, ਇਸ ਵਾਰੀ ਸਾਨੂੰ ਵੀ ਅੱਛਾ ਲੱਗਿਆ ਤੇ ਹੁਣ ਅਸੀਂ ਇਹ ਸੋਚਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ ਔਰ ਜਿਹੜੇ ਇੱਥੇ ਸੇਵਾਦਾਰ ਲੱਗੇ ਹੋਏ ਆ ਉਹਨਾਂ ਨੂੰ ਆਪਣੇ ਇਹਨਾਂ ਬਲ ਬਖਸ਼ੇ ਤੇ ਉਹ ਛੇਤੀ ਤੋਂ ਛੇਤੀ ਜਿੱਦਾਂ ਪੰਜਾਬ ਪਹਿਲਾਂ ਸੀਗਾ ਉੱਦਾਂ ਦੇ ਮੁੜ ਕੇ ਖੜਾ ਹੋਣ ਵਿੱਚ ਆਪਣਾ ਆਸ਼ੀਰਵਾਦ ਬਖਸ਼ਿਸ਼ ਕਰੇ।
ਸੇਵਾ ਦੇ ਉੱਤੇ ਹੈ ਜੀ, ਜਿੰਨੀ ਜ਼ਿਆਦਾ ਸੇਵਾ
ਇਹ ਤਾਂ ਸੇਵਾ ਤਾਂ ਦੇਖੋ ਸਾਰੀ ਸੰਗਤ ਕਰ ਰਹੀ ਹੈ ਤੇ ਆਹ ਦੇਖੋ ਨੌਜਵਾਨ ਜੈਤਪੁਰ ਪਿੰਡ ਨਵੀਂ ਦਿੱਲੀ ਤੋਂ ਆਏ ਸੀਗੇ ਔਰ ਲਗਾਤਾਰ ਗਰਾਊਂਡ ਤੇ ਰਹਿ ਕੇ ਹਰ ਘਰ ਵਿੱਚ ਜਾ ਕੇ ਇਹਨਾਂ ਨੇ ਵੀ ਹੈਲਪ ਕੀਤੀ ਹੈ। ਔਰ ਜਿਹੜੇ ਸਾਡੇ ਪਿੰਡ ਦੇ ਕਮੇਟੀ ਸੀਗੀ, ਪਿੰਡ ਦਾ ਨੌਜਵਾਨ ਸੀਗੀ, ਬੀਬੀਆਂ ਸੀਗੀਆਂ, ਸਾਰਿਆਂ ਨੇ ਉੱਥੇ ਜੈਤਪੁਰ ਪਿੰਡ ਤੋਂ ਬਹੁਤ ਹੈਲਪ ਕੀਤੀ ਸੀ। ਆਪ ਕੁਝ ਰਾਸ਼ਨ ਦਿੱਤਾ ਸੀ, ਕੁਝ ਕੈਸ਼ ਵੀ ਦਿੱਤਾ ਸੀ ਸਾਨੂੰ ਤੇ ਉਹ ਕੈਸ਼ ਤੋਂ ਅਸੀਂ ਜਿਹੜਾ ਵੀ ਸਮਾਨ ਰੋਜ਼ ਦਾ ਵਰਤੋਂ ਵਾਲਾ ਸੀਗਾ ਉਹ ਲੈ ਕੇ ਆਏ ਸੀ ਸੰਗਤ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੋਸਤੋ, ਇਹ ਜਿਹੜੀ ਸੰਗਤ ਆਈ ਹੈ, ਵੀਰ ਆਇਆ, ਇਹ ਦਿੱਲੀ ਤੋਂ ਸੇਵਾ ਲੈ ਕੇ ਆਇਆ ਸਾਡੇ fazilka ਦੇ ਵਾਸਤੇ ਤੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਹਿੰਮਤ ਨੂੰ ਸਲਾਮ ਆ। 500 600 ਕਿਲੋਮੀਟਰ ਤੋਂ ਇਹ ਇੰਨੀ ਦੂਰ, ਇਹਨਾਂ 'ਚ ਸੇਵਾ ਦਾ ਜਜ਼ਬਾ, ਕਿਉਂਕਿ ਪੰਜਾਬੀਆਂ ਦੇ ਵਿੱਚ ਸੇਵਾ ਦਾ ਜਜ਼ਬਾ ਪੂਰਾ ਭਰਿਆ ਹੋਇਆ। ਇਸੇ ਕਰਕੇ ਜਦੋਂ ਵੀ ਕੋਈ ਪੰਜਾਬੀ ਭਰਾ ਦੁੱਖ ਤਕਲੀਫ ਦੇ ਵਿੱਚ ਹੁੰਦਾ, ਚਾਹੇ 500 ਕਿਲੋਮੀਟਰ ਤੇ ਆ, ਚਾਹੇ 1000, ਚਾਹੇ ਵਿਦੇਸ਼ਾਂ ਦੇ ਵਿੱਚ, ਤਾਂ ਪੰਜਾਬੀ ਪਹਿਲੋਂ ਆਪਦਾ ਸਾਰਾ ਇੰਤਜ਼ਾਮ ਕਰਕੇ ਸੇਵਾ ਦੇ ਵਿੱਚ ਪਹੁੰਚ ਜਾਂਦੇ ਆ। ਸਰਕਾਰਾਂ ਭਾਵੇਂ ਪਹੁੰਚਣ ਨਾ ਪਹੁੰਚਣ। ਇਹਨਾਂ ਵੀਰਾਂ ਦਾ ਇੱਕ ਵਾਰੀ ਫਿਰ ਤੋਂ ਦਿੱਲੀ ਤੋਂ ਆਇਆ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇੱਧਰ ਤੁਹਾਨੂੰ ਇਹਨਾਂ ਨੂੰ ਦਿਖਾ ਦਿੰਦੇ ਆ ਵੀ ਇਹ ਜਿਹੜੇ ਟਰੈਕਟਰ ਟਰਾਲੇ ਨਾਲ ਲੈ ਕੇ ਆਏ ਆ ਜੀ। Thank you ਜੀ ਤੁਹਾਡਾ ਬਹੁਤ ਬਹੁਤ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।